ਇੱਕ ਨਵੀਂ ਗੱਲ ਚੱਲੀ ਆ ਕਿ ਸਾਰੀਆਂ ਪੰਚਾਇਤਾਂ ਦੇ ਰਜਿਸਟਰ ਮੰਗਾ ਲਓ, ਉਹਨਾਂ ਨੂੰ ਫਸਾਵਾਂਗੇ, ਉਹਨਾਂ ਦੀਆਂ ਬਾਹਾਂ ਮਰੋੜਾਂਗੇ। ਉਹ ਐ ਨਹੀਂ ਬਾਹਾਂ ਮਰੋੜਨ ਦਿੰਦਾ ਤੇ ਉੜਿਆ ਫਿਰਦਾ, ਤੈਨੂੰ ਤਾਕਤ ਲੱਗਦੀ ਆ। ਇਹ ਜਿੱਦਣ ਝੜ ਗਏ ਨਾ, ਪਤਾ ਹੀ ਨਹੀਂ ਲੱਗਣਾ। ਕੱਲ ਪਤਾ ਨਹੀਂ ਸੀ ਤੇਰਾ ਤੂੰ ਚਾਂਦੀ ਆ, ਅੱਜ ਤੂੰ ਕਹਿੰਦਾ ਮੈਂ ਕਰਾ ਸਕਦਾ, ਤੂੰ ਸਾਡੇ ਨਾਲੋਂ ਵੱਡਾ ਹੋ ਗਿਆ। ਆਏ ਤੁਹਾਡੇ ਕੋਲ ਏਡੀ ਛੂ ਮੰਤਰ ਦੀ ਛੜੀ ਕਿਹੜੀ ਹੈ ਕਿ ਵੀ ਸਾਰਾ ਕੁਝ ਹੋ ਗਿਆ? ਉਹ ਯਾਰ ਪੁਰਾਣੇ ਕੰਮ ਚੱਲ ਰਹੇ ਹੋ ਰਿਹਾ, ਲੇਬਲ ਤੁਸੀਂ ਆਪਣਾ ਲਾਉਣਾ ਚਾਹੁੰਦੇ ਆ, ਇਦਾਂ ਨਹੀਂ ਚੱਲਣਾ। ਕਲਸਟਰ ਬਣਾਉਣੇ ਪੰਜ ਪੰਜ ਕਰੋੜ ਦੇ ਤਾਂ ਕਿ ਛੋਟੇ ਬੰਦੇ ਨੂੰ ਕੰਮ ਹੀ ਨਾ ਮਿਲੇ। ਔਰ ਇਹ ਦਿੱਲੀ ਵਾਲੀਆਂ ਜਿੱਦਾਂ ਸਿਸਟਮ ਚੱਲ ਰਿਹਾ ਨਾ, ਇਹ ਉਹਦੇ ਤਹਿਤ ਕੰਮ ਹੋਣੇ ਆ, ਤਾਂ ਜਲਦੀ ਹੋ ਰਹੀ ਸੀ। ਮੈਂ ਅੜ ਗਿਆ, ਮੈਂ ਕਿਹਾ ਮੈਂ ਤਾਂ ਨਹੀਂ ਕਰਦਾ ਪਾਸ। ਮੈਂ ਚਾਹੁੰਦਾ ਕਪੂਰਥਲੇ ਦਾ ਵਿਕਾਸ ਹੋਵੇ, ਲੇਕਿਨ ਮੰਤਰੀ ਨੂੰ ਤੇ ਡੀਸੀ ਨੂੰ ਮੈਂ ਕਿਹਾ, ਮੈਂ ਕਿਹਾ ਯਾਰ ਇਹ ਨਹੀਂ ਮੈਂ ਪਾਸ ਕਰਨਾ। ਡੀਸੀ ਦਾ ਵੀ ਮੈਨੂੰ ਫੋਨ ਆਇਆ ਕਿ ਯਾਰ ਇਸਕੋ ਪਾਸ ਕਰੋ। ਅੱਜ ਤਾਈਂ ਡੀਸੀ ਕਦੇ ਕਾਰਪੋਰੇਸ਼ਨ ਦੇ ਕੰਮਾਂ 'ਚ ਇੰਟਰਫੇਅਰ ਨਹੀਂ ਕਰਦਾ, ਲੇਕਿਨ ਉੱਪਰੋਂ ਉਹਨੂੰ ਹਦਾਇਤ ਹੋਈ ਹੋਊਗੀ ਰਾਣੇ ਨਾਲ ਗੱਲ ਕਰ। ਮੈਂ ਮੇਰੀ ਗੱਲ ਮੰਤਰੀ ਨਾਲ ਕਰਾਓ। ਮੈਂ ਕਿਹਾ ਜੀ ਪਿਛਲੇ ਚਾਰ ਸਾਲ ਦਾ ਕੰਮ ਬਿਲਕੁਲ ਠੱਪ ਹੈ, ਸਾਡੇ ਪੈਸੇ ਦਸ ਕਰੋੜ ਵਾਪਸ ਚਲੇ ਗਿਆ, ਚਾਰ ਕਰੋੜ ਰੁਪਇਆ ਜਿਹੜਾ ਜਿਹੜਾ ਲਾਈਨਾਂ ਸ਼ਿਫਟ ਕਰਨ ਦਾ ਆਇਆ ਸੀ ਉਹ ਵਾਪਸ ਲੈ ਗਏ ਹੋ, ਉਹ ਵਾਪਸ ਦਵਾਓ ਸਾਨੂੰ। ਉਹਦੇ ਇਲਾਵਾ ਛੇ ਕਰੋੜ ਰੁਪਇਆ ਕਮੇਟੀ ਦੇ ਵਿੱਚ ਸੀਵੇਜ ਦੀਆਂ ਨਵੀਆਂ ਲਾਈਨਾਂ ਪਾਉਣ ਲਈ ਜਾਂ ਰਿਪੇਅਰ ਵਾਲੀਆਂ ਲਈ ਹੈਗਾ। ਇਹ ਕਮਿਸ਼ਨਰ ਜਿਹੜੀ ਹੈ ਦੋ ਸਾਲਾਂ ਦੀ ਉਹਦੇ ਉਹਨੂੰ ਖਰਚ ਨਹੀਂ ਕਰ ਰਹੀ, ਕੀ ਪਏ ਪਏ ਪੈਸੇ ਵੱਧ ਰਹੇ ਆ, ਪੈਸੇ ਨੂੰ ਕਰਨਾ ਕੀ ਆ? ਤੇ ਪੈਸੇ ਦੇ ਕਮਿਟਮੈਂਟ ਦਿਓ ਕਿ ਕਮੇਟੀ ਦੀ ਮੀਟਿੰਗ ਹੋਏਗੀ, ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਅੰਦਰ ਐਸਟੀਮੇਟ ਲੱਗ ਕੇ ਤੇ ਉਹ ਕੰਮ ਪੈਣਗੇ। ਤੇ ਮੈਂ ਇੱਕ ਕੰਡੀਸ਼ਨ ਰੱਖੀ ਤੇ thanks to mister ਮੰਤਰੀ ਲੋਕਲ ਸੈਲਫ ਗਵਰਨਮੈਂਟ, ਉਹ ਕਮਿਟਮੈਂਟ ਉਹਨੇ ਪੂਰੀ ਕਰ ਦਿੱਤੀ ਆਪਣੀ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਮੰਤਰੀ ਇੰਟਰਫੇਅਰ ਕਰੇਗਾ ਕਿ ਯਾਰ ਤੁਸੀਂ ਕਮੇਟੀ ਦੀ ਮੀਟਿੰਗ 'ਚ ਆਹ ਪਾਸ ਕਰੋ, ਉਹ ਪਾਸ ਕਰੋ। ਉਹਨੇ ਚੰਗਾ ਕੀਤਾ, ਮਾੜਾ ਨਹੀਂ ਕੀਤਾ। ਗੱਲ ਮੈਂ ਕਰਦਾ ਲੋਕਲ ਕਮਿਸ਼ਨਰ ਦੀ, ਲੋਕਲ ਜਿਹੜਾ ਸਿਸਟਮ ਹੈ ਉਹਦੀ। ਯਾਰ ਇਹ ਆਦੇਸ਼ ਇਹ ਇੰਨੇ ਇੰਨੇ ਚੱਕੇ ਜਾਮ ਹੁੰਦੇ ਤਾਂ ਮੈਂ ਅੱਜ ਤਾਈਂ ਦੇਖਿਆ ਹੀ ਨਹੀਂ ਸੀ। ਹੁਣ ਇੱਕ ਨਵੀਂ ਗੱਲ ਚੱਲੀ ਆ ਕਿ ਸਾਰੀਆਂ ਪੰਚਾਇਤਾਂ ਦੇ ਰਜਿਸਟਰ ਮੰਗਾ ਲਓ, ਉਹਨਾਂ ਨੂੰ ਫਸਾਵਾਂਗੇ, ਉਹਨਾਂ ਦੀਆਂ ਬਾਹਾਂ ਮਰੋੜਾਂਗੇ। ਉਹ ਐ ਨਹੀਂ ਬਾਹਾਂ ਮਰੋੜਨ ਦਿੰਦਾ, ਬੇਫਿਕਰ ਰਹੋ। ਔਰ ਐਂ ਕਰੋਗੇ ਤਾਂ ਬਿਲਕੁਲ ਡਟ ਕੇ ਤੁਹਾਡਾ ਮੁਕਾਬਲਾ ਕਰੂੰਗਾ।
ਰਾਣਾ ਜੀ, ਚੰਦੀ ਨੇ ਕਿਹਾ।
ਖੰਭਾਂ ਦੇ ਉੜਿਆ ਫਿਰਦਾ, ਤੈਨੂੰ ਤਾਕਤ ਲੱਗਦੀ ਆ। ਇਹ ਜਿੱਦਣ ਝੜ ਗਏ ਨਾ, ਪਤਾ ਹੀ ਨਹੀਂ ਲੱਗਣਾ। ਕੱਲ ਪਤਾ ਨਹੀਂ ਸੀ ਤੇਰਾ ਤੂੰ ਚਾਂਦੀ ਆ, ਅੱਜ ਤੂੰ ਕਹਿੰਦਾ ਮੈਂ ਕਰਾ ਸਕਦਾ, ਤੂੰ ਸਾਡੇ ਨਾਲੋਂ ਵੱਡਾ ਹੋ ਗਿਆ,
ਰਾਣੀ ਇਹ
ਇਲੈਕਟਡ ਮੈਂਬਰ ਤੋਂ ਵੱਡਾ ਹੋ ਗਿਆ ਚੰਦੀ।
ਅੰਮ੍ਰਿਤ ਟੂ ਪ੍ਰੋਜੈਕਟ
ਤੇ ਮੈਂ ਮੈਂ ਕਰਾਂਗਾ ਮੰਤਰੀ ਜੀ ਨਾਲ ਗੱਲ, ਬੰਦਾ ਵਧੀਆ।
ਇਹ ਕੰਮ ਸ਼ੁਰੂ ਹੋਇਆ ਨੂੰ ਕਰੀਬ ਪੱਚੀ ਤੋਂ ਤੀਹ ਦਿਨ ਹੋ ਗਏ। ਤੁਸੀਂ ਪਰਸੋਂ ਨਿਰੀਖਣ ਕੀਤਾ, ਅਗਲੇ ਦਿਨ ਹੀ ਕੰਮ ਬੰਦ ਕਰਾ ਦਿੱਤਾ।
ਹਾਂ,
ਕੰਮ ਚੱਲ ਰਹੇ ਸੀ ਸ਼ਿਵ ਕਲੋਨੀ ਤੋਂ ਪਰਮਜੀਤ ਗਏ ਪਹਿਲੇ ਸ਼ਿਵ ਕਲੋਨੀ।
ਇਹਦਾ ਮਤਲਬ ਮੈਂ ਘਰ ਬਹਿ ਜਾ,
ਮਤਲਬ ਤੁਸੀਂ ਜਿੱਦਣ ਨਿਰੀਖਣ ਕਰਨ ਗਏ ਅਗਲੇ ਦਿਨ ਤੋਂ ਕੰਮ ਹੀ ਬੰਦ ਹੋ ਗਿਆ।
ਇਹਦਾ ਮਤਲਬ ਮੈਂ ਘਰ ਬਹਿ ਜਾ। ਦੇਖੋ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਚਾਂਦੀ ਤਾਂ ਮੇਰੇ ਖਿਆਲ ਉਦੋਂ ਉਮਰ ਉਮਰ ਦੇ ਹਿਸਾਬ ਨਾਲ ਬਹੁਤ ਛੋਟਾ ਹੋਣਾ। ਤੇ ਰਾਣਾ ਜਿੱਦਣ ਇਸ ਸ਼ਹਿਰ ਚ ਆਇਆ ਤੇ ਸੀਵਰੇਜ ਨਹੀਂ ਸੀ ਇੱਥੇ।
ਤੇ ਪਹਿਲਾ ਕੰਮ ਮੈਂ ਪੂਡਾ ਬਣ ਗਈ ਸੀ, ਪੂਡਾ ਦੇ ਵਿੱਚ ਸੀਵਰੇਜ ਨਹੀਂ ਸੀ। ਲੈ ਕੇ ਪੂਡਾ ਕਿੱਥੇ ਆ ਤੇ ਸਾਡਾ ਐਸਟੀਪੀ ਕਿੱਥੇ ਆ, ਇੱਥੋਂ ਵੱਡੀ ਲਾਈਨ ਪਵਾਈ, ਸਾਰੇ ਮੁਹੱਲੇ ਉਸ ਲਾਈਨ ਨਾਲ ਜੋੜੇ। ਚਾਹੇ ਸੰਤਪੁਰਾ ਕੀ ਸੀ, ਐਡੇ ਐਡੇ ਟੋਏ ਸੀ, ਤੁਸੀਂ ਤਾਂ ਸੰਧੀ ਤੁਸੀਂ ਤਾਂ ਰਹਿੰਦੇ ਉੱਥੇ। ਸੋ ਮੇਰਾ ਕਹਿਣ ਦਾ ਮਤਲਬ ਹੈ, ਕੋਈ ਮੁਹੱਲਾ ਨਹੀਂ ਛੱਡਿਆ ਜੇ ਸੀਵਰੇਜ ਨਾ ਪਾਇਆ ਹੋਵੇ। ਜਿੱਦਣ ਆਇਆ ਸੱਤ ਅੱਠ ਟਿਊਬਵੈੱਲ ਹੁੰਦੇ ਸੀ, ਅੱਜ ਮੇਰੇ ਖਿਆਲ ਪੈਂਤੀ ਦੇ ਲਾਗੇ ਆ। ਆਬਾਦੀ ਵੀ ਵਧੀਆ, ਖਪਤ ਵੀ ਵਧੀਆ, ਲੋਕਾਂ ਦੀਆਂ ਲੋੜਾਂ ਵਧੀਆ, ਉਹਦੇ ਹਿਸਾਬ ਨਾਲ ਹਮੇਸ਼ਾ ਕੇਟਰ ਕੀਤਾ। ਤੁਸੀਂ ਜਰਾ ਰਜਿਸਟਰ ਚੱਕ ਕੇ ਤਾਂ ਵੇਖੋ, ਜਿੱਦਣ ਅਸੀਂ ਦੋ ਹਜ਼ਾਰ ਬਾਈ ਬਾਈ ਚ ਸਰਕਾਰ ਆਈ ਆ, ਉੱਤੇ ਹੀ ਛੇ ਟਿਊਬਵੈੱਲ ਲੱਗੇ ਪਏ। ਕਨੈਕਸ਼ਨ ਕਦੋਂ ਕੀਤੇ? ਤਿੰਨ ਤਿੰਨ ਸਾਲ ਬਾਅਦ। ਯਾਰ, ਉਹ ਇਹ ਕੋਈ ਐਡਮਿਨਿਸਟ੍ਰੇਸ਼ਨ ਹੈ? ਜੇ ਤੁਸੀਂ ਕਹੋ ਵੀ ਲੋਕਾਂ ਨੂੰ ਐ ਰੋਕ ਕੇ ਕੰਮ ਤੰਗ ਕਰਕੇ ਰਾਣੇ ਨੂੰ ਬਦਨਾਮ ਕਰ ਦੋਗੇ, ਲੋਕ ਮੇਰੇ ਨਾਲ ਹੀ ਨੇ। ਜਿੱਥੇ ਸੀਵਰੇਜ ਪਾਇਆ, ਤੁਹਾਨੂੰ ਇਹ ਯਾਦ ਹੋਣਾ ਕਿ ਇੱਥੋਂ ਲੈ ਕੇ ਕਾਲੇ ਸੰਘਿਆਂ ਦੀ ਵੀ ਸੜਕ ਚੌੜੀ ਨਹੀਂ ਸੀ। ਕਾਲੇ ਸੰਘਿਆਂ ਤੋਂ ਲੈ ਕੇ ਸਿੱਧਵਾਂ ਦੋਨਾ ਹੁੰਦੀ ਹੋਈ ਅੱਧੀ ਤਿੰਨ ਚੌੜੀ ਨਹੀਂ ਸੀ, ਟੁੱਟੀਆਂ ਸੜਕਾਂ ਸੀਆਂ। ਸਤਾਰਾਂ ਜਿੱਦਣ ਮੈਂ ਆਇਆ ਤੇ ਚਾਹੇ ਕਾਂਜਲੀ ਨੂੰ ਚਲ ਜਾਓ, ਚਾਹੇ ਸੁਭਾਨਪੁਰ ਨੂੰ ਚਲ ਜਾਓ, ਚਾਹੇ ਕਰਤਾਰਪੁਰ ਨੂੰ ਚਲ ਜਾਓ, ਚਾਹੇ ਕਾਲਾ ਸਿੰਘਾਂ ਚਲ ਜਾਓ, ਐਸਐਸਕੇ ਦੇ ਸਾਹਮਣੇ ਦੀ ਜਾਂਦੇ ਸੀ, ਮਾਰਕਫੈੱਡ ਦੇ ਸਾਹਮਣੇ ਦੀ ਜਾਂਦੇ ਸੀ, ਖੱਡੇ ਸੀ। ਦਸ ਸਾਲ ਅਕਾਲੀ ਦਲ ਦਾ ਰਾਜ ਰਿਹਾ। ਜੇ ਤੁਸੀਂ ਪੱਚੀ ਸਾਲ ਦਾ ਹਿਸਾਬ ਮੰਗਦੇ ਤਾਂ ਦਸ ਸਾਲ ਦਾ ਹਿਸਾਬ ਦੇਣਾ ਨਾ ਮੈਂ, ਕਿਉਂਕਿ ਕਾਂਗਰਸ ਦੀ ਸਰਕਾਰ ਦਸ ਸਾਲ ਰਹੀ। ਹੁਣ ਤੁਸੀਂ ਆਪਣੀ ਗੱਲ ਕਰ ਲਓ, ਤੁਸੀਂ ਕੋਈ ਰੁਪਈਆ ਲਿਆਂਦਾ? ਹੁਣ ਹੋਣੇ ਆ, ਇਹ ਮੈਨੂੰ ਵੀ ਪਤਾ, ਲੇਕਿਨ ਜਿਹੜਾ ਦਸ ਕਰੋੜ ਰੁਪਈਆ ਲੈ ਕੇ ਗਏ, ਪਹਿਲਾਂ ਮਨਜੂਰ Rana ਹਲਕਾ ਇੰਚਾਰਜ ਸੀ, ਹੁਣ ਪਤਾ ਨਹੀਂ ਤੁਸੀਂ ਹੋ, ਚਾਂਦੀ ਸਾਹਿਬ ਆ। ਭਈ ਐਡਾ ਹੀ ਐਡਾ ਹੀ ਤੁਹਾਡਾ ਚੱਲਦਾ ਤੇ ਮੇਰਾ ਉਹ ਦਸ ਕਰੋੜ ਰੁਪਈਆ ਲੈ ਕੇ ਆਓ ਪਹਿਲਾਂ।
Rana ਜੀ, ਨੌ ਕਰੋੜ ਕਹਿੰਦੇ ਨੌ ਕਰੋੜ ਲਿਆਂਦਾ ਜੀ।
ਉਹ ਮੇਰੇ ਵਾਲਾ ਹੀ ਆ।
ਉਹ ਕਹਿੰਦੇ ਅਸੀਂ ਲਿਆਂਦਾ ਜੀ।
ਉਹ ਅਸੀਂ ਦਾ ਕਿਆ ਮਤਲਬ ਹੈ ਕਿ who is he? Government ਹੈ ਜਾਂ Rana ਆ? He is nowhere. ਹਵਾ 'ਚ ਸੈਕਟਰੀਏਟ ਗਿਆ ਲਾ, ਸੈਕਟਰੀ ਦੀ ਸ਼ਕਲ ਵੇਖ ਕੇ ਦੱਸ ਦੇਵੇ ਮੈਂ ਨਹੀਂ ਜਾਣਦਾ। ਉਹ ਗੱਲਾਂ ਨਾ ਥੋੜੀ ਨਾ ਯਾਰ, ਮਰਨਾ ਪੈਂਦਾ। ਹਾਂ ਸਾਹਿਬ, ਮੈਨੂੰ ਖੁਸ਼ੀ ਆ ਜੇ ਰਿਸ਼ਤਾ ਰਿਸ਼ਤੇ ਦਾ ਪਤਾ ਲੱਗੇਗਾ ਸਤਾਈ ਚ।
ਅੱਛਾ Rana ਜੀ, ਹੁਣ ਇਹ ਦੱਸੋ, ਕਹਿੰਦੇ ਪੱਚੀ ਸਾਲ ਦੇ ਲੀਡਰ ਦੇ ਨਾਲ ਮੁਕਾਬਲਾ ਕੀਤਾ, ਕੋਈ ਛੋਟੀ ਗੱਲ ਨਹੀਂ ਹੈਗੀ ਕਹਿੰਦੇ।
ਓਏ ਹੋਏ ਹੋਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੱਚੀ ਸਾਲ ਦੇ ਲੀਡਰ ਨਾਲ ਮੁਕਾਬਲਾ ਕੀਤਾ, ਚਲੋ ਅੱਛੀ ਗੱਲ। ਲੇਕਿਨ ਮੈਂ ਇੱਕ ਗੱਲ ਕਹਾਂਗਾ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਿਓ ਜਿਵੇਂ ਰਾਣੇ ਨੇ ਰੱਖਿਆ, ਲੁੱਟ ਖਸੁੱਟ ਬੰਦ ਕਰੋ। ਇਸ ਰਾਜ ਦੇ ਵਿੱਚ ਪੰਜ ਪੰਜ ਲੱਖ ਰੁਪਈਆ, ਪੰਜ ਪੰਜ ਲੱਖ ਰੁਪਈਆ ਲਾਇਸੈਂਸ ਬਣਾਉਣ ਦਾ ਲੱਗਦਾ। ਔਰ ਮੈਂ ਗੱਲਾਂ ਸਮੇਂ ਸਮੇਂ ਨਾਲ ਕਰਾਂਗਾ, ਦੇਖੋ ਇਹ ਤੈਅ ਲਾ ਦਾਂਗਾ, ਕੋਈ ਗੱਲ ਨਹੀਂ।
ਮੈਂ ਚੱਲ ਕਰਾਵਾਂਗਾ ਕੰਮ। ਜਿਹੜਾ ਟੈਂਡਰ ਹੋ ਗਿਆ, ਠੇਕੇਦਾਰ ਕੰਮ ਕਰ ਰਿਹਾ। ਦੇਖੋ ਯਾਰ, ਪਾਈਪ ਪਾਇਆ ਨਹੀਂ, ਉਹ ਪੂਰ ਦਿੱਤਾ। ਉਹ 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 ਪੈਪ ਪਾਉਣਾ ਸੀ, ਕੱਢ ਕੇ ਪੂਰੇ।
ਕੱਢ ਕੇ ਪੂਰੇ, ਕੱਢ ਕੇ ਪੂਰੇ ਜੀ ਰੱਖ।
ਦੱਸੋ ਯਾਰ, ਇਹੋ ਜੀ ਇਹੋ ਜੀ ਹਰਕਤ, ਕਾਨੂੰਨੀ ਹਰਕਤ ਤੇ, ਤੇ ਸ਼ਰਮ ਨਾਲ ਡੁੱਬ ਕੇ ਮਰਨਾ ਚਾਹੀਦਾ। ਚਲ ਤੂੰ ਨਹੀਂ ਕਰਾਇਆ, ਮੰਨ ਲਿਆ ਚਾਂਦੀ ਸਾਹਿਬ ਨੇ ਨਹੀਂ ਕਰਾਇਆ, ਕੋਈ ਸਾਹਿਬ ਤਾਂ ਹੋਊਗਾ, ਉਹਦਾ ਨਾਂ ਲੈ ਦੇ।
ਨਾ ਸ਼ੁਰੂ ਕਰਾ ਦਿੰਦਾ।
ਨਸ਼ਰ ਕਰਾਓ, ਸ਼ੁਰੂ ਕਰਾ ਸਕਦਾ, ਲੇਕਿਨ ਇਹ ਨਹੀਂ ਦੱਸ ਸਕਦਾ ਕਰਾਇਆ ਕਿਨੇ। ਇਹਦੇ ਨਾਲੋਂ ਮਾੜੀ ਕਿਹੜੀ ਗੱਲ ਹੋ ਸਕਦੀ ਆ? ਅਸੀਂ ਅੱਜ ਤਾਈਂ ਜ਼ਿੰਦਗੀ 'ਚ ਕਿਸੇ ਨਾਲ ਭੇਦਭਾਵ ਨਹੀਂ ਕੀਤਾ। ਜੇ ਕਿਸੇ ਸਰਕਾਰ ਨੇ ਕੋਈ ਕੰਮ ਸ਼ੁਰੂ ਕੀਤਾ, ਮੈਂ ਤਾਂ ਇੱਕ ਗੱਲ ਹੋਰ ਕਰਦਾ ਕਿ ਵੇਖੋ, ਕਪੂਰਥਲੇ ਦੇ ਵਿੱਚ ਸਦਰ ਬਾਜ਼ਾਰ ਵਗੈਰਾ, ਠੀਕ ਹੈ ਨਾ, ਸਕੀਮਾਂ ਕੁਝ ਸਟੇਟ ਦੀਆਂ ਹੁੰਦੀਆਂ, ਕੁਝ ਸਰਕਾਰ ਦੀਆਂ ਹੁੰਦੀਆਂ, ਭਾਰਤ ਸਰਕਾਰ ਦੀਆਂ। ਲੇਕਿਨ ਭਾਰਤ ਸਰਕਾਰ ਸਰਕਾਰ ਦੀ ਸਕੀਮ ਲੈਣ ਲਈ ਵੀ ਮਿਹਨਤ ਕਰਨੀ ਪੈਂਦੀ ਆ। ਜਿਹੜੀਆਂ ਤਾਰਾਂ ਕਿਵੇਂ ਚੱਕੀਆਂ ਸੀ, ਯਾਦ ਹੈ ਨਾ? ਸਦਰ ਬਾਜ਼ਾਰ 'ਚ ਹਾਲ ਕੀ ਹੁੰਦਾ ਸੀ? ਹੁਣ ਕੰਕਰੀਟ ਬਣਾਇਆ ਨਾ, ਫਿਰ ਦਸੀਂ ਸਾਲੀ ਫਿਰ ਟੁੱਟ ਜਾਂਦੀਆਂ, ਬਣਾਉਣੇ ਪੈਂਦੇ ਆ। ਜੇ ਕਹੋ ਕਿ ਆ ਨੌਂ ਕਰੋੜ ਰੁਪਇਆ ਲਿਆਂਦਾ, ਇਹ ਨੌਂ ਕਰੋੜ ਤੇ ਜਿਹੜਾ ਲੈ ਕੇ ਗਏ ਉਹੀ ਆਇਆ। ਠੀਕ ਹੈ, ਹੁਣ ਤੁਹਾਡਾ ਸਰਕਾਰ ਹੈ, ਤੂੰ ਕਹੇਂਗਾ ਉਦਘਾਟਨ ਮੈਂ ਕਰਨਾ, ਪਰ ਟੈਕਨੀਕਲੀ ਗਲਤ ਹੈ, ਕਰਦਾ ਰਹੀ ਯਾਰ। ਲੋਕਾਂ ਨੂੰ ਤਾਂ ਪਤਾ ਕਿ ਰਾਣੇ ਦਾ ਦਸ, ਕਪੂਰਥਲੇ ਦਾ ਦਸ ਕਰੋੜ ਰੁਪਇਆ ਵਾਪਸ ਗਿਆ, ਉਹ ਲੈ ਕੇ ਆਓ, ਪੌੜੀਆਂ ਚੜੋ ਸੈਕਟਰੀਏਟ ਦੀਆਂ।
Rana ਜੀ ਤੁਹਾਡੇ
ਬੱਲੇ ਫ੍ਰੀ ਦੀ ਲੈਣਾ ਚਾਹੁੰਦੇ ਆ, ਜ਼ਿੰਦਗੀ 'ਚ ਕੀਤਾ ਕੁਛ ਨਹੀਂ, ਅਚੀਵਮੈਂਟ ਦੱਸੋ ਆਪਣੀ।
Rana ਜੀ, ਤੁਹਾਡੇ ਸਾਰੀ ਗੱਲ ਦਾ ਹੀ ਕੰਕਲੂਡ।
ਹੈਂ, ਅਚੀਵਮੈਂਟ ਦੱਸਣੀ ਚਾਹੀਦੀ ਹੈ ਨਾ ਬੰਦੇ ਨੂੰ। ਤੁਸੀਂ ਆਏ, ਤੁਹਾਡੇ ਕੋਲ ਏਡੀ ਛੂ ਮੰਤਰ ਦੀ ਛੜੀ ਕਿਹੜੀ ਹੈ ਕਿ ਵੀ ਸਾਰਾ ਕੁਝ ਹੋ ਗਿਆ? ਉਹ ਯਾਰ ਪੁਰਾਣੇ ਕੰਮ ਚੱਲ ਰਹੇ ਹੋ ਰਿਹਾ, ਲੇਵਲ ਤੁਸੀਂ ਆਪਣਾ ਲਾਉਣਾ ਚਾਹੁੰਦੇ ਆ, ਇਦਾਂ ਨਹੀਂ ਚੱਲਣਾ।
Rana ਜੀ, ਇਹ ਸਾਰੀ ਗੱਲ ਦਾ ਕੰਕਲੂਡ ਕਰਕੇ ਸਮ ਅਪ ਤੁਹਾਡੇ ਵੱਲੋਂ ਕੀ ਹੈ ਕਿ ਇਹ ਕੰਮ ਨੂੰ ਕਿਸ ਰਣਨੀਤੀ ਦੇ ਤਹਿਤ ਤੁਸੀਂ ਸ਼ੁਰੂ ਕਰੋ, ਕੀ ਯੋਜਨਾ ਤੁਹਾਡੀ?
ਇਹ ਕੰਮ ਹਰ ਹਾਲਤ 'ਚ ਹੋਏਗਾ ਔਰ ਅਗਰ ਸਰਕਾਰ ਇਹਨੂੰ ਚਾਲੂ ਨਹੀਂ ਕਰੇਗੀ ਤੇ ਭਾਰਤ ਸਰਕਾਰ ਨੂੰ ਮੈਂ ਲਿਖਾਂਗਾ ਕਿ ਤੁਹਾਡੇ ਦਿੱਤੇ ਹੋ ਇਹ ਸਾਰਾ ਸਿਸਟਮ ਅੰਮ੍ਰਿਤ ਟੂ, ਉਹ ਵੀ ਸਾਡੀ ਟੈਕਸ ਚੋਂ ਹੀ ਕੱਟ ਰਿਹਾ ਤੇ ਸਾਨੂੰ ਦੇ ਰਹੇ, ਮੈਨੂੰ ਇਕੱਲੇ ਨੂੰ ਨਹੀਂ ਦੇ ਰਹੇ ਜਾਂ ਪੰਜਾਬ ਇਕੱਲੇ ਨੂੰ ਨਹੀਂ ਦੇ ਰਹੇ, ਭਾਰਤ 'ਚ ਉਹਨਾਂ ਦੀ ਸਕੀਮਾਂ ਚੱਲਦੀਆਂ ਭਾਰਤ ਸਰਕਾਰ ਦੀਆਂ, ਉਹ ਸਕੀਮ ਦੇ ਤਹਿਤ ਮੈਂ ਲਿਆਂਦਾ। ਅਸੀਂ ਜਾਗਦੇ ਰਹੇ, ਅਸੀਂ ਲਿਆਂਦਾ। ਹੁਣ ਤੁਸੀਂ ਦੱਸੋ ਕਿ ਯਾਰ ਨਵੀਂ ਚੀਜ਼ ਕੀ ਲਿਆ ਰਹੇ ਹੋ? ਮੈਂ ਤਾਂ ਸਵਾਲ ਇੱਕ ਗੱਲ, ਹੁਣ ਤੁਸੀਂ ਜਾਓਗੇ ਨਾ, ਉਹਨੂੰ ਕਹੋ ਯਾਰ ਨਵੀਂ ਚੀਜ਼ ਦੱਸ, ਸਰਕਾਰ ਤੇਰੀ ਆ, ਤੂੰ ਕਹਿੰਦਾ ਤੇਰੀ ਚਲਦੀ ਬੜੀ ਆ, ਤੇ ਦੱਸ ਕਰੇਗਾ ਕੀ? ਜੇ ਨਾ ਸਮਝ ਆਏ ਫਿਰ ਮੈਨੂੰ ਪੁੱਛ ਲਿਓ।
ਇਹ ਸਤਾਈ ਸਟੇਡੀਅਮ ਅਸੀਂ ਜੀ ਨਵੇਂ ਬਣਾ ਰਹੇ ਹਾਂ
ਸਤਾਈ ਸਟੇਡੀਅਮ ਇਹ ਬਣਾ ਰਿਹਾ, ਉਹ ਯਾਰ ਇਹ ਬਣਾ ਰਿਹਾ, ਵਾਟ ਇਜ਼ ਹੀ?
ਜੀ। ਛਿਆਲੀ
ਹਾਂ, ਭਗਵੰਤ ਮਾਨ ਦੀ ਸਰਕਾਰ ਬਣਾ ਰਹੀ ਹੈ।
ਛਿਆਲੀ ਸੜਕਾਂ ਕਹਿੰਦੇ ਪਾਸ ਕੀਤੀਆਂ ਢਾਈ ਕਰੋੜ ਦੇ ਨਾਲ, ਪਿੰਡਾਂ ਦੇ ਵਿੱਚ ਬਣਾਉਣੀਆਂ ਛਿਆਲੀ ਸੜਕਾਂ ਪਲਾਟ ਹੋ ਗਈਆਂ ਸਾਨੂੰ।
ਢਾਈ ਕਰੋੜ ਨਾਲ।
ਹਾਂਜੀ।
ਇਹਨੂੰ ਇਹ ਕਹੋ ਕਿ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਚ ਕਿੰਨਾ ਪੈਸਾ ਆਇਆ, ਕਿੰਨਾ ਉਹ ਲੱਗਿਆ, ਉਹ ਦੇਖ ਲਓ, ਜਿਹੜਾ ਤੁਸੀਂ ਲਾ ਰਹੇ ਹੋ ਉਹ ਵੇਖ ਲਓ।
ਔਰ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹਾਂ, ਇਹ ਫਿਰ ਸੁੱਤਿਆ ਸੀ। ਜੇ ਹਲਕਾ ਇੰਚਾਰਜ ਕਹਿੰਦਾ ਇਹਦੇ ਹਿਸਾਬ ਨਾਲ ਹੋ ਰਿਹਾ ਸਾਰਾ ਕੁਝ, ਇਹ ਸੁੱਤਾ ਸੀ। ਯਾਰੋ, ਮੈਂ ਐਜ਼ ਐਮਐਲਏ ਐਮਐਲਏ ਲਿਖ ਕੇ ਦਿੰਦਾ ਤੇ ਭਾਰਤ ਸਰਕਾਰ ਭਾਰਤ ਸਰਕਾਰ ਉੱਪਰੋਂ ਪ੍ਰੋਜੈਕਟ ਪਾਸ ਕਰਦੀ ਆ। ਲੈ ਕੇ ਕਾਲਾ ਸੰਘਿਆ ਬਾਬਾ ਕਾਹਨ ਦਾਸ ਤੋਂ ਜਿੱਥੇ ਤਾਈਂ ਰਾਮਪੁਰ ਹੁੰਦੇ ਹੋਏ ਜਿੱਥੇ ਤਾਈਂ ਕਪੂਰਥਲੇ ਦੀ ਹੱਦ ਹੈ, ਉੱਥੇ ਤਾਈਂ ਅਠਾਰਾਂ ਫੁੱਟੀ ਸੜਕ ਮੈਂ ਮਨਜ਼ੂਰ ਕਰਾਈ ਆ। ਰਜ਼ਾਪੁਰ ਟੂ ਇਬਨ, ਰਜ਼ਾਪੁਰ ਟੂ ਇਬਨ ਔਰ ਇੱਕ ਸੜਕ ਹੋ ਰਿਹਾ ਵਾਇਆ ਸਿੱਧੂਆਂ ਦੋਨਾ ਵਾਇਆ ਖੁਸਰੋਪੁਰ ਆਦਿ ਆਦਿ ਤਾਈਂ ਅਠਾਰਾਂ ਫੁੱਟ ਦੀ ਆਪਾਂ ਕਰਾਈ ਆ। ਜੇ ਚਾਂਦੀ ਨੇ ਤੁਹਾਨੂੰ ਕਰਾਈ ਹੁੰਦੀ ਤਾਂ ਤੁਹਾਨੂੰ ਦੱਸਦਾ, ਮੈਂ ਦੱਸ ਰਿਹਾ ਕਿਉਂ ਮੈਂ ਐਮਐਲਏ, ਮੈਂ ਲਿਖਦਾ, ਮੇਰੀ ਰეკਮੈਂਡੇਸ਼ਨ ਨਾਲ ਬਣਦਾ ਐਮਪੀ ਵਾਲਾ ਕੰਮ ਜਿਹੜਾ।
ਕੋਈ ਧਰਨਾ ਪ੍ਰਦਰਸ਼ਨ ਦੀ ਯੋਜਨਾ ਹੈਗੀ ਸਰ?
ਜੇ ਲੋੜ ਪਏਗੀ ਹਰ ਕੰਮ ਕਰਾਂਗੇ। ਅੱਛਾ, ਹੋਰ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਪੁਲਿਸ ਦਾ ਪ੍ਰੈਸ਼ਰ ਪਾ ਕੇ ਕੱਲ ਪਰਸੋਂ 'ਚ ਮੈਂ ਨਸ਼ਰ ਕਰਾਂਗਾ ਇੱਕ ਗੱਲ, ਬੰਦਾ ਹੋਵੇ ਨਾ ਹੋਵੇ ਉਹਦਾ ਨਾਂ ਆ ਜਾਂਦਾ। ਪ੍ਰਿੰਸ ਵਾਰਦਾਤ ਛੇਨੀ ਪਰਚੇ 'ਚ ਤਿੰਨ ਸੌ ਸੱਤ ਦੇ ਉਹਦਾ ਨਾਂ ਆ। ਮੈਂ ਐਸਐਸਪੀ ਨੂੰ ਮਿਲਿਆ, ਮੈਂ ਡੀਐਸਪੀ ਨਾਲ ਗੱਲ ਕੀਤੀ, ਕਹਿੰਦਾ ਜਿਹੜਾ ਵੀਡੀਓ 'ਚ ਨਹੀਂ ਉਹਦਾ ਨਾਂ ਨਹੀਂ ਆਊਗਾ, ਨਿਕਲ ਜਾਊਗਾ। ਲੇਕਿਨ ਯਾਰ ਮੈਨੂੰ ਇਹ ਦੱਸੋ ਆਵੇ ਕਿਉਂ? Why are you harassing people? ਕੀ ਇਹ ਧੱਕਾ ਨਹੀਂ ਬੰਦੇ ਨਾ? ਤੁਸੀਂ ਨਾਂ ਲਿਖ ਦਿਓ। ਇੱਕ ਸਰਪੰਚ ਹੈ ਸਾਡਾ ਸਾਬਕਾ, ਬੜਾ ਮਜ਼ਬੂਤ ਬੰਦਾ ਸਤਨਾਮ ਸਿੰਘ, ਉਹਦਾ ਨਾਂ ਇੱਕ ਪਰਚੇ 'ਚ ਲਿਖਿਆ ਹੈ। ਉਹ ਯਾਰ ਹਜੂਰ ਸਾਹਿਬ ਤੋਂ ਤੁਹਾਨੂੰ ਸਬੂਤ ਦੇਵੇਗਾ ਤੇ ਉਹਦਾ ਨਾਂ ਪਾਇਆ ਤਾਂ ਪਾਇਆ ਕਿਵੇਂ? ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਨਾਂ ਪਾਤਾ ਮੰਨ ਲਓ, ਜਿਹਨੇ ਪਵਾਇਆ ਉਹਦੇ ਤੇ ਪਰਚਾ ਪੁਲਿਸ ਨੂੰ ਕਰਨਾ ਚਾਹੀਦਾ, ਜਿਹੜਾ ਗਲਤ ਨਾਂ ਲਿਖਾਉਂਦਾ।